ਸਵਾਗਤ ਹੈ ਤੁਹਾਡਾ Lily of Valley Bliss channel ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਝਟਪਟ ਬਣਨ ਵਾਲਾ ਮਿਰਚਾਂ ਦਾ ਅਚਾਰ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਅੱਧਾ ਕਿਲੋ ਜਿਹੜੀਆਂ ਆ ਉਹ ਹਰੀਆਂ ਮਿਰਚਾਂ ਲੈ ਲਈਆਂ ਨੇ। ਇਹਨਾਂ ਨੂੰ ਧੋ ਕੇ, ਸੁਕਾ ਕੇ, ਸਾਫ਼ ਸੁਥਰਾ ਕਰ ਲਿਆ। ਇਸ ਤੋਂ ਬਾਅਦ
ਮਿਰਚਾਂ ਦੀਆਂ ਡੰਡੀਆਂ ਉਤਾਰ ਕੇ ਦੋ ਹਿੱਸਿਆਂ ਵਿੱਚ ਕੱਟ ਕੇ ਇਹਨਾਂ ਨੂੰ ਅਚਾਰ ਵਾਸਤੇ ਰੈਡੀ ਕਰ ਲਿਆ ਜੇ। ਕੋਸ਼ਿਸ਼ ਕਰਿਓ ਮਿਰਚਾਂ ਜਿਹੜੀਆਂ ਪਤਲੀਆਂ ਤੇ ਲੰਬੀਆਂ ਹੋਣ।
ਇਸ ਤੋਂ ਬਾਅਦ ਗੈਸ ਨੂੰ ਕੀਤਾ ਔਨ। ਇੱਕ ਪੈਨ ਨੂੰ ਗੈਸ ਦੇ ਉੱਪਰ ਰੱਖਿਆ। ਉਸ ਤੋਂ ਬਾਅਦ ਇਹਦੇ ਵਿੱਚ ਪਾਈ 2 ਚਮਚ ਸੌਂਫ, 1 ਚਮਚ ਕਾਲੀ ਸਰੋਂ, 1 ਚਮਚ ਪੀਲੀ ਸਰੋਂ, 1 ਚਮਚ ਜੀਰਾ, 1 ਚਮਚ ਮੇਥਰੇ। ਇਹ ਸਾਰੀ ਸਮੱਗਰੀ ਨੂੰ ਉਦੋਂ ਤੱਕ ਭੁੰਨਦੇ ਜਾਣਾ ਜਦੋਂ ਤੱਕ ਵਿੱਚੋਂ ਸਮੈਲ ਨਾ ਆਉਣ ਲੱਗ ਜੇ। ਯਾਦ ਰੱਖਿਓ, ਸਲੋ ਫਲੇਮ ਤੇ ਹੀ ਭੁੰਨਣੇ ਨੇ। ਹੁਣ ਸਾਡੇ ਜਿਹੜੇ ਮਸਾਲੇ ਨੇ ਇਹ ਭੁੱਜ ਚੁੱਕੇ ਨੇ, ਸਮੈਲ ਆਉਣ ਲੱਗ ਗਈ ਆ। ਹੁਣ ਗੈਸ ਨੂੰ ਕਰਾਂਗੇ ਬੰਦ, ਠੰਡਾ ਹੋਣ ਲਈ ਰੱਖ ਦਵਾਂਗੇ। ਖੜੇ ਮਸਾਲਿਆਂ ਨੂੰ ਕੀਤਾ ਮਿਕਸੀ 'ਚ ਗ੍ਰਾਈਂਡ, ਦਰਦਰਾ ਜਿਹਾ, ਜ਼ਿਆਦਾ ਬਰੀਕ ਨਹੀਂ ਕਰਨਾ।
ਆ ਦੇਖੋ, ਦਰਦਰਾ ਜਿਹਾ ਕਰਨਾ, ਜ਼ਿਆਦਾ ਬਰੀਕ ਨਹੀਂ ਪੀਹਣਾ ਇਹਨੂੰ। ਛੋਟੇ ਪੈਨ ਵਿੱਚ ਵੱਡੀਆਂ ਦੋ ਕੜਛੀਆਂ ਜਿਹੜੀਆਂ ਸਰੋਂ ਦੇ ਤੇਲ ਦੀਆਂ ਪਾਓ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਠੰਡਾ ਕਰ ਲਓ। ਇੱਕ ਖੁੱਲੇ ਬਰਤਨ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਨੂੰ ਪਾ ਲਓ। ਉਸ ਤੋਂ ਬਾਅਦ ਇਹਦੇ ਵਿੱਚ 2 ਚਮਚ ਨਮਕ ਦੇ ਪਾਓ। ਫਿਰ ਇਹਦੇ ਨਾਲ ਹੀ 1 ਚਮਚ ਜਿਹੜਾ ਆ ਉਹ ਹਲਦੀ ਦਾ ਪਾ ਲਓ। ਕਾਲੀ ਜੀਰੀ ਅੱਧਾ ਚਮਚ ਪਾ ਲਓ। ਜਿਹੜਾ ਅਸੀਂ ਦਰਦਰਾ ਜਿਹਾ ਮਸਾਲਾ ਬਣਾਇਆ ਸੀਗਾ, ਉਹ ਵੀ ਇਹਦੇ ਵਿੱਚ ਪਾ ਲਓ। ਅੱਧਾ ਚਮਚ ਹਿੰਗ ਦਾ ਪਾ ਲਓ।
ਲਾਸਟ ਦੇ ਉੱਪਰ ਜਿਹੜਾ ਅਸੀਂ ਤੇਲ ਗਰਮ ਕੀਤਾ ਸੀਗਾ, ਉਹਨੂੰ ਇਹਦੇ ਵਿੱਚ ਪਾ ਦਿਓ। ਝਟਪਟ ਇਹ ਬਣ ਕੇ ਤਿਆਰ ਹੋ ਜਾਂਦੀਆਂ ਨੇ ਹਰੀਆਂ ਮਿਰਚਾਂ। ਇਹ ਉਸੇ ਵੇਲੇ ਹੀ ਖਾਧੀਆਂ ਜਾਂਦੀਆਂ ਨੇ। ਇਹ ਤੁਸੀਂ ਹਰ ਇੱਕ ਸਬਜ਼ੀ ਨਾਲ ਖਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਓ। ਕਲਰ ਵਾਸਤੇ ਤੁਸੀਂ ਜੇ ਚਾਹੋ ਤੇ ਦੇਗੀ ਲਾਲ ਮਿਰਚ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾਵਾਂਗੀ। ਮੈਨੂੰ ਇਹੀ ਕਲਰ ਜ਼ਿਆਦਾ ਪਸੰਦ ਆ, ਹਲਦੀ ਵਾਲਾ ਹੀ। ਇਸ ਤੋਂ ਬਾਅਦ ਲਾਸਟ ਤੇ ਅਸੀਂ ਪਾਵਾਂਗੇ 3 ਤੋਂ 4 ਚਮਚ ਸਿਰਕੇ ਦੇ। ਸਿਰਕੇ ਦੇ ਨਾਲ ਜਿਹੜਾ ਆ ਅਚਾਰ ਖਰਾਬ ਨਹੀਂ ਹੁੰਦਾ। ਜੇ ਸਿਰਕਾ ਨਹੀਂ ਆ ਤੇ ਤੁਸੀਂ ਨਿੰਬੂ ਦਾ ਸੱਤ ਵੀ ਪਾ ਸਕਦੇ ਹੋ। ਕੱਚ ਦੇ ਕਿਸੇ ਵੀ ਬਰਤਨ ਵਿੱਚ ਪਾ ਕੇ ਤੁਸੀਂ ਸਟੋਰ ਕਰ ਸਕਦੇ ਹੋ। ਜ਼ਰੂਰ ਦੱਸੋ ਕਿਵੇਂ ਦਾ ਲੱਗਾ ਤੁਹਾਨੂੰ ਮਿਰਚਾਂ ਦਾ ਅਚਾਰ। ਫਿਰ ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ। Okay, bye.